ਤੈਨੂੰ ਪਾਉਣ ਲਈ ਅਸੀਂ ਵੇ ਸਜਣਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ ਕਰ ਕੀ ਨਹੀਂ ਸਕਦੇ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਇਸ ਟਾਈਮ ਮੈਡਮਾਂ ਨੇ ਰੱਖਿਆ ਜੀ ਚੌਥੀ 'ਚ।
ਚੌਥੀ 'ਚ ਮੈਡਮਾਂ ਨੇ ਰੱਖਿਆ, ਪੇਪਰ ਨਹੀਂ ਦਿੱਤੇ ਸੀ?
ਹਾਂਜੀ। ਪੇਪਰ ਇਸ ਟਾਈਮ ਤਾਂ ਕੱਚੇ ਆਏ ਸੀ ਅਤੇ ਹੁਣ ਅਗਲੇ ਮਹੀਨੇ ਪੱਕੇ ਆਣੇ ਆ।
ਅੱਛਾ।
ਅਤੇ ਹੁਣ ਦੇਖੋ ਜੀ ਕੀ ਚੱਲਦਾ ਹੁਣ ਬਾਕੀ।
ਨਹੀਂ, ਮੈਡਮਾਂ ਨੇ ਚੌਥੀ 'ਚ ਕਦੋਂ ਰੱਖਿਆ?
ਮੈਂ ਜਿੱਦਾਂ ਕਿ ਮੈਂ ਬੰਬੇ ਗਿਆ ਨਾ, ਅਤੇ ਮੇਰੀ 2 ਸਾਲ ਉੱਦਾਂ ਹੀ ਪੜ੍ਹਾਈ ਦੇ ਮਤਲਬ ਮਰ ਗਏ ਹੈ ਨਾ, ਅਤੇ ਫਿਰ ਮੰਮੀ ਉਹਨਾਂ ਨੇ ਮੇਰੀ ਐਡਮਿਸ਼ਨ ਕਰਾਈ ਹੈ ਨਾ, ਅਤੇ ਉਦੋਂ ਪਹਿਲਾਂ ਰੱਖਿਆ ਸੀ ਤੀਜੀ 'ਚ।
ਅੱਛਾ। ਅੱਛਾ,
ਤੀਜੀ ਤੋਂ ਬਾਅਦ ਜਦੋਂ ਪੇਪਰ ਆਏ ਫਿਰ ਚੌਥੀ 'ਚ ਰੱਖ ਲਿਆ ਉਹਨਾਂ ਨੇ।
ਠੀਕ ਹੈ। ਤੇ ਪੜ੍ਹਾਈ ਵਿੱਚ ਕਿੱਦਾਂ ਦੇ ਆ?
ਪੜ੍ਹਾਈ ਵਿੱਚ ਹੈਗੇ ਆ ਜੀ ਬਹੁਤ ਵਧੀਆ ਜੀ, ਅਤੇ ਪੜ੍ਹਾਈ ਵੀ ਨਾਲ ਨਾਲ ਬਹੁਤ ਅੱਛੀ ਚੱਲ ਰਹੀ ਹੈ ਨਾ, ਅਤੇ ਬਾਕੀ ਜਿੰਨੇ ਵੀ <laughs> ਨੰਬਰ ਆ ਜਾਂਦੇ ਆ ਜੀ ਮੇਰੇ ਹਿਸਾਬ ਨਾਲ 10-15 ਆ ਜਾਂਦੇ ਆ ਜੀ।
ਨੰਬਰ ਕਿੰਨੇ ਕੁ ਆਉਂਦੇ? 100 ਚੋਂ?
ਹਾਂਜੀ, 10-15 ਕੇ ਆ ਹੀ ਜਾਂਦੇ ਆ ਨਾ। ਤੇਰੇ ਬਿਨ ਮਰ ਤਾਂ ਸਕਦੇ ਹਾਂ, ਤੇਰੇ ਬਿਨ ਜੀ ਨਹੀਂ ਸਕਦੇ। ਅੱਜ ਦੇਖੋ ਮੈਂ ਆਪਣੇ ਇੱਕ ਵਾਰੀ ਦਿਲੋਂ, ਮੈਂ ਮਾਣ ਨਹੀਂ ਕਰਦਾ, ਆਪਣੇ ਦਿਲੋਂ ਇੱਕ ਵਾਰੀ ਮੈਂ ਗੱਲ ਕਹਿਣਾ ਚਾਹੂੰਗਾ, ਇਹ ਜਿੰਨੀ ਵੀ ਦੁਨੀਆ ਮੈਨੂੰ ਦੇਖ ਰਹੀ ਹੈ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਜੇ ਮੈਂ ਅੱਜ ਹੈਗਾ ਆ ਅਤੇ ਮੈਂ ਅੱਜ ਮਾਤਾ ਰਾਣੀ ਦਾ ਦਿੱਤਾ ਖਾ ਰਿਹਾ ਜੀ, ਅਤੇ ਜੋ ਕਿ ਮੇਰਾ ਸਾਰਾ ਜਿਹੜਾ ਪਰਿਵਾਰ ਹੈ, ਚਾਚਾ ਜੀ ਸਾਰੇ, ਅਤੇ ਅੱਜ ਅਸੀਂ ਸਾਰੇ ਮਤਲਬ ਜਿੰਨੇ ਵੀ ਹੈ ਮਾਤਾ ਰਾਣੀ ਦੇ ਦਿੱਤਾ ਖਾ ਰਹੇ ਆ ਜੀ ਬਸ ਜੀ।
ਹੂੰ।
ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ, ਮੈਂ ਆਇਆ ਮੈਂ ਆਇਆ ਜੋਤਾ ਵਾਲੀਏ, ਹੋ ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ, ਮੈਂ ਆਇਆ ਮੈਂ ਆਇਆ ਜੋਤਾ ਵਾਲੀਏ। ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀ ਅਤੇ ਮੈਂ ਉਦੋਂ 3 ਕੁ ਸਾਲ ਦਾ,
ਕਿੰਨੇ ਸਾਲਾਂ ਦੇ? ਹੁਣ ਵੀ ਤਾਂ ਤੁਸੀਂ ਛੋਟੇ ਹੀ ਆ।
ਅਤੇ ਡੈਡੀ ਮੇਰੇ ਹੈ ਨਾ ਜਾਗਰਣ 'ਤੇ ਜਾਂਦੇ ਹੁੰਦੇ ਸੀ, ਅਤੇ ਮੈਨੂੰ ਜਿਹੜੇ ਹਾਂਜੀ ਮੇਰੇ ਗੁਰੂ ਜੀ ਸੀ, ਅਤੇ ਮੇਰੇ ਚਾਚਾ ਜੀ ਹੈਪੀ ਦੀਵਾਨਾ ਜਿਹੜੇ ਚਾਚਾ ਜੀ, ਇਹ ਜੀ TV 'ਤੇ ਲੈ ਕੇ ਗਏ ਸੀ, ਅਤੇ ਉਹੀ ਮਤਲਬ ਕਹਿੰਦੇ ਹੁੰਦੇ ਚਲੋ ਲੈ ਜਾਓ ਮਾਤਾ ਜੀ ਇਹਨੂੰ ਹੈ ਨਾ, ਅਤੇ ਮੈਂ ਵੀ ਰੋਂਦਾ ਹੁੰਦਾ ਸੀ ਅਤੇ ਫਿਰ ਮੈਂ ਨਾਲ ਚੱਲ ਜਾਂਦਾ ਸੀ।
ਅੱਛਾ। ਅੱਛਾ, ਫਾਦਰ ਸਾਹਿਬ ਤੁਹਾਡੇ ਗਾਉਂਦੇ ਸੀਗੇ? ਹੂੰ। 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 Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਸਾਡੇ ਸਾਰੇ ਹੀ ਦਰਸ਼ਕ ਠੀਕ ਠਾਕ ਹੋਣਗੇ ਤੇ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਤੁਹਾਡੀ ਮੁਲਾਕਾਤ Harsh Sakinder ਦੇ ਨਾਲ ਕਰਵਾਵਾਂਗੇ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਤੇ ਲੋਕ ਇਹਨਾਂ ਨੂੰ ਕਾਫੀ ਪਸੰਦ ਕਰਦੇ ਨੇ। ਸੋ ਅੱਜ ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਤੇ ਇਹਨਾਂ ਦੀ ਗਾਇਕੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਸਭ ਤੋਂ ਪਹਿਲਾਂ Harsh Sakinder ਦਾ ਨਿੱਘਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you ਜੀ।
ਜੀ, ਕੀ ਹਾਲ ਚਾਲ?
ਬਹੁਤ ਵਧੀਆ ਜੀ, ਬਸ ਸਾਰਾ ਠੀਕ ਹੈ ਜੀ।
ਸਿਹਤ ਕਿਵੇਂ? ਸਾਰਾ ਕੁਝ ਠੀਕ ਹੈ। ਅੱਛਾ, ਬੜੀਆਂ ਸਾਰੇ ਤੁਸੀਂ ਮਤਲਬ ਕਿ ਵੀਡੀਓਜ਼ ਦੇ ਵਿੱਚ ਵਾਇਰਲ ਹੁੰਦੇ ਰਹਿੰਦੇ ਹੋ ਨਾ, ਲੋਕ ਬਹੁਤ ਪਸੰਦ ਕਰਦੇ ਨੇ, ਕਿੰਨੀ ਕੁ ਖੁਸ਼ੀ ਹੁੰਦੀ ਹੈ?
ਲੋਕੀ ਜਿੱਦਾਂ ਬਹੁਤ ਪਸੰਦ ਕਰਦੇ ਹੈ ਨਾ, ਅਤੇ ਜਿੱਦਾਂ ਲੋਕੀ ਸਟੇਜ 'ਤੇ ਵੀ ਸਾਰੇ ਬਹੁਤ ਸਾਰਾ ਪਿਆਰ ਦਿੰਦੇ ਹੈ ਨਾ, ਅਤੇ ਸਾਰੀ ਸੰਗਤ ਦਾ ਮੈਂ ਦਿਲੋਂ, ਜਿੰਨੀ ਵੀ ਇਸ ਟਾਈਮ ਮੈਨੂੰ ਦੁਨੀਆ ਦੇਖ ਰਹੀ ਹੈ, ਅਤੇ ਸਾਰੀ ਓਡੀਅੰਸ ਦਾ ਮੈਂ ਆਪਣੇ ਦਿਲੋਂ ਧੰਨਵਾਦ ਕਰਦਾ ਕਿ ਸਾਰੀ ਦੁਨੀਆ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਅਤੇ ਮੇਰੇ ਲਈ ਇੰਨਾ ਬਹੁਤ ਹੈ ਜੀ।
ਜੀ। ਸੋ ਪਹਿਲਾਂ ਗੀਤ ਸੁਣਾਓਗੇ, ਫਿਰ ਆਪਾਂ ਗੱਲਾਂ ਵੀ ਕਰਨੀਆਂ ਵਾ। ਕਿਹੜਾ ਗੀਤ ਸੁਣਾਓਗੇ?
ਕੋਈ ਨਾ, ਜਿੱਦਾਂ ਤੁਸੀਂ ਕਹੋਗੇ ਜੀ, ਕੋਈ ਗੱਲ ਨਹੀਂ, ਸੁਣਾਵਾਂਗੇ ਜੀ।
ਕਿਹੜਾ ਸੁਣਾਓਗੇ ਹੁਣ?
ਦੱਸੋ ਤੁਸੀਂ।
ਜਿਹੜਾ ਤੁਹਾਡਾ ਫੇਵਰੇਟ ਹੈ, ਜਿਹੜਾ ਤੁਹਾਨੂੰ ਆਉਂਦਾ ਗਾਣਾ।
ਮੈਂ ਸਰਦੂਲ ਸਿਕੰਦਰ ਗੁਰੂ ਜੀ ਦਾ ਸੁਣਾਉਂਗਾ ਜੀ।
ਜੀ ਜ਼ਰੂਰ।
ਵਸਿਆ ਰਹਿੰਦਾ ਸੀ ਜਿਹਦਾ ਸਾਹ ਮੇਰੇ ਸਾਹਾਂ 'ਚ, ਲਿਖਿਆ ਰਹਿੰਦਾ ਸੀ ਮੇਰਾ ਨਾਂ ਜਿਹਦੀ ਬਾਹਾਂ 'ਤੇ, ਹੌਲੀ ਹੌਲੀ ਬਾਹਾਂ ਤੋਂ, ਹੌਲੀ ਹੌਲੀ ਬਾਹਾਂ ਤੋਂ, ਹੌਲੀ ਹੌਲੀ ਬਾਹਾਂ ਤੋਂ ਮਿਟਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨਹੀਂ ਭੁਲਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨਹੀਂ ਭੁਲਾਇਆ ਉਸ ਕੁੜੀ ਨੇ। Thank you ਜੀ।
ਕਿਆ ਬਾਤ ਹੈ, ਛੋਟੀ ਜਿਹੀ ਉਮਰ ਤੇ ਗਾਇਕੀ ਦਾ ਖਜ਼ਾਨਾ। ਕਦੋਂ ਤੋਂ ਸ਼ੁਰੂ ਕੀਤਾ ਸੀ ਇਹ ਸਫ਼ਰ ਗਾਇਕੀ ਦਾ?
ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀ ਅਤੇ ਮੈਂ ਉਦੋਂ 3 ਕੁ ਸਾਲ ਦਾ।
ਕਿੰਨੇ ਸਾਲਾਂ ਦੇ? ਹੁਣ ਵੀ ਤਾਂ ਤੁਸੀਂ ਛੋਟੇ ਹੀ ਆ। ਉਦੋਂ ਕਿੰਨੇ ਸਾਲਾਂ ਦੇ ਸੀ?
ਕੱਲ੍ਹ ਦੀ ਉਮਰ ਅਤੇ ਹੁਣ ਦੀ ਉਮਰ ਲਾ ਲਓ ਇੱਕੋ ਹੀ ਹੈ।
ਹਾਂਜੀ।
ਕੱਲ੍ਹ ਦੀ ਉਮਰ ਅਤੇ ਹੁਣ ਦੀ ਉਮਰ ਇੱਕੋ ਹੀ ਹੈ ਜੀ।
ਜੀ।
ਅਤੇ ਉਦੋਂ ਮੈਂ ਛੋਟਾ ਹੁੰਦਾ ਸੀ ਅਤੇ ਡੈਡੀ ਮੇਰੇ ਹੈ ਨਾ ਜਾਗਰਣ 'ਤੇ ਜਾਂਦੇ ਹੁੰਦੇ ਸੀ ਅਤੇ ਮੈਨੂੰ ਜਿਹੜੇ ਹਾਂਜੀ, ਮੇਰੇ ਗੁਰੂ ਜੀ ਸੀ ਅਤੇ ਮੇਰੇ ਚਾਚਾ ਜੀ ਹੈਪੀ ਦੀਵਾਨਾ, ਜਿਹੜੇ ਚਾਚਾ ਜੀ ਇਹ ਜੀ TV 'ਤੇ ਲੈ ਕੇ ਗਏ ਸੀ ਅਤੇ ਉਹੀ ਮਤਲਬ ਕਹਿੰਦੇ ਹੁੰਦੇ, ਚਲੋ ਲੈ ਜਾਓ ਮਹੰਤ ਜੀ ਇਹਨੂੰ ਹੈ ਨਾ, ਅਤੇ ਮੈਂ ਵੀ ਰੋਂਦਾ ਹੁੰਦਾ ਸੀ ਅਤੇ ਫਿਰ ਮੈਂ ਨਾਲ ਚੱਲ ਜਾਂਦਾ ਸੀ।
ਹੂੰ। ਅੱਛਾ। ਅੱਛਾ, ਫਾਦਰ ਸਾਹਿਬ ਤੁਹਾਡੇ ਗਾਉਂਦੇ ਸੀਗੇ? ਹੂੰ। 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 ਹੂੰ।
ਅਤੇ ਇੱਕ ਜਦੋਂ ਮੈਂ ਛੋਟਾ ਸੀ ਨਾ, ਇੱਕ ਵਾਰੀ ਮੇਰਾ ਡੈਡੀ ਦਾ ਜਾਗਰਣ ਸੀ ਸਾਬਣ ਵਾਲੀ ਫੈਕਟਰੀ ਦੇ ਘਰ, ਅਤੇ ਉਦੋਂ ਮੈਂ ਗਾਇਆ ਸੀ ਤੂੰ ਸੱਜਣਾ ਰੱਬ ਦੇ ਨਾਂ ਵਰਗਾ।
ਅੱਛਾ। ਹੂੰ। ਡੈਡੀ ਵੀ ਸੁਣਦਾ ਵਾ?
ਅਤੇ ਹਾਂ, ਡੈਡੀ ਨੂੰ ਜਦੋਂ ਚਾਚਾ ਜੀ ਨੇ ਪੁੱਛਿਆ ਇਹ ਸਮਝ ਆਇਆ, ਕਹਿੰਦਾ ਮੈਨੂੰ ਤਾਂ ਸਮਝ ਆਈ ਨਹੀਂ।
ਅੱਛਾ।
ਅਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਨਾਲ ਜਾਂਦਾ ਰਿਹਾ, ਫਿਰ ਸ਼ੌਂਕ ਪੈ ਗਿਆ, ਲਗਨ ਪੈ ਗਈ ਅਤੇ ਅੱਜ ਡੈਡੀ ਦੀ ਕਿਰਪਾ ਨਾਲ ਮੈਂ ਇੱਥੇ ਤੱਕ ਪਹੁੰਚੀ।
ਅੱਛਾ, ਤੇ ਉਦੋਂ ਇਹ ਵਾਲਾ ਗੀਤ ਤੋਤਲੀ ਆਵਾਜ਼ 'ਚ ਗਾਇਆ ਸੀ?
ਉਦੋਂ ਮੈਂ ਗਾਇਆ ਸੀ ਤੂੰ ਸੱਜਣਾ ਰੱਬ ਦੇ ਨਾਂ ਵਰਗਾ।
ਹਾਂ।
ਹਾਂਜੀ।
ਤੇ ਮਤਲਬ ਉਦੋਂ ਪ੍ਰੋਪਰ ਸੀਗਾ ਗਿਆਨ ਜਾਂ ਫਿਰ ਜਸਟ ਵੈਸੇ ਹੀ ਮਤਲਬ?
ਉਦੋਂ ਤਾਂ ਵੈਸੇ ਸੀ ਅਤੇ ਹੁਣ ਤਾਂ ਪ੍ਰੋਪਰ ਮਤਲਬ ਹਾਂ।
ਅੱਛਾ, ਤੇ ਸਾਨੂੰ ਵੀ ਸੁਣਾ ਦਿਓ ਇਹ ਵਾਲਾ ਗਾਣਾ।
ਹਾਂਜੀ। ਤੂੰ ਸੱਜਣਾ ਰੱਬ ਦੇ ਨਾਂ ਵਰਗਾ, ਤੇ ਆਉਂਦੇ ਜਾਂਦੇ ਸਾਹ ਵਰਗਾ, ਤੂੰ ਸੱਜਣਾ ਰੱਬ ਦੇ ਨਾਂ ਵਰਗਾ, ਤੇ ਆਉਂਦੇ ਜਾਂਦੇ ਸਾਹ ਵਰਗਾ। ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ ਕਰ ਕੀ ਨਹੀਂ ਸਕਦੇ। ਤੇਰੇ ਬਿਨ ਮਰ ਤਾਂ ਸਕਦੇ ਹਾਂ, ਤੇਰੇ ਬਿਨ ਜੀ ਨਹੀਂ ਸਕਦੇ। ਤੇਰੇ ਬਿਨ ਮਰ ਤਾਂ ਸਕਦੇ ਹਾਂ, ਤੇਰੇ ਬਿਨ ਜੀ ਨਹੀਂ ਸਕਦੇ।
ਕਿਆ ਬਾਤ ਹੈ! ਤੇ ਜਦੋਂ ਫਾਦਰ ਸਾਹਿਬ ਦੇ ਨਾਲ ਜਗਰਾਤਿਆਂ 'ਚ ਜਾਂਦੇ ਸੀਗੇ ਤੇ ਉਸ ਵੇਲੇ ਤੁਹਾਡੇ ਫਾਦਰ ਸਾਹਿਬ ਵੀ ਤੁਹਾਡੇ ਕੋਲੇ ਗੀਤ ਸੁਣਦੇ ਹੋਣਗੇ, ਉਹਨਾਂ ਦਾ ਕੀ ਰਿਐਕਸ਼ਨ ਸੀ?
ਹਾਂਜੀ ਹਾਂਜੀ
ਉਹ ਸਪੋਰਟ ਕਰਦੇ ਸੀ ਇਸ ਲਾਈਨ 'ਚ ਆਉਣਾ ਤੁਹਾਨੂੰ?
ਹਾਂਜੀ ਹਾਂਜੀ। ਤੇ ਉਹ ਤਾਂ ਪੂਰੀ ਸਪੋਰਟ ਕਰਦੇ ਸੀ। ਤੇ ਅੱਜ ਦੇਖੋ, ਮੈਂ ਆਪਣੇ ਇੱਕ ਵਾਰੀ ਦਿਲੋਂ, ਮੈਂ ਮਾਣ ਨਹੀਂ ਕਰਦਾ, ਆਪਣੇ ਦਿਲੋਂ ਇੱਕ ਵਾਰੀ ਮੈਂ ਗੱਲ ਕਹਿਣਾ ਚਾਹੂੰਗਾ, ਇਹ ਜਿੰਨੀ ਵੀ ਦੁਨੀਆ ਮੈਨੂੰ ਦੇਖ ਰਹੀ ਹੈ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਜੇ ਮੈਂ ਅੱਜ ਹੈਗਾ ਆ ਅਤੇ ਮੈਂ ਅੱਜ ਮਾਤਾ ਰਾਣੀ ਦਾ ਦਿੱਤਾ ਖਾ ਰਿਹਾ ਜੀ, ਅਤੇ ਜੋ ਕਿ ਮੇਰਾ ਸਾਰਾ ਜਿਹੜਾ ਪਰਿਵਾਰ ਹੈ, ਚਾਚਾ ਜੀ ਸਾਰੇ, ਅਤੇ ਅੱਜ ਅਸੀਂ ਸਾਰੇ ਮਤਲਬ ਜਿੰਨੇ ਵੀ ਹੈ ਮਾਤਾ ਰਾਣੀ ਦੇ ਦਿੱਤਾ ਖਾ ਰਹੇ ਆ ਜੀ।
ਹੂੰ ਹੂੰ ਜੀ।
ਬਸ ਜੀ। ਮੇਰੇ ਡੈਡੀ ਜੀ, ਜਦੋਂ ਮੈਂ ਛੋਟਾ ਹੁੰਦਾ ਸੀ ਅਤੇ ਮੇਰੇ ਡੈਡੀ ਜੀ ਬਸ ਇੱਕੋ ਹੀ ਆਹੀ ਗੱਲ ਕਹਿੰਦੇ ਸੀ ਜਦੋਂ ਵੀ ਕੋਈ ਵੀਡੀਓ ਬਣਾਉਣੀ ਹੋਵੇ, ਅਸੀਂ ਤਾਂ ਜੀ ਮਹਾਰਾਣੀ ਦਾ ਦਿੱਤਾ ਕਹਿ ਰਹੇ ਹਾਂ ਅਤੇ ਮਹਾਰਾਣੀ ਦਾ ਦਿੱਤਾ ਖਾ ਰਹੇ ਹਾਂ।
ਹੂੰ
ਅਤੇ ਮੈਂ ਵੀ ਉਹੀ ਗੱਲ ਆਪਣੇ ਵੱਲੋਂ ਕਹਿੰਦਾ, ਅਸੀਂ ਵੀ ਅੱਜ ਜੇ ਮੈਂ ਅੱਜ ਹੈਗਾ ਆ, ਇਹ ਇੱਕ ਮਹਾਰਾਣੀ ਕਰਕੇ ਆ, ਅਤੇ ਅੱਜ ਮਹਾਮਾਈ ਨੇ ਇਸ ਮੁਕਾਮ ਤੱਕ ਲਿਆਂਦਾ, ਅਤੇ ਮਹਾਮਾਈ ਦਾ ਮੈਂ ਆਪਣੇ ਦਿਲੋਂ ਧੰਨਵਾਦ ਕਰਦਾ ਕਿ ਮਾਤਾ ਰਾਣੀ ਨੇ ਮੈਨੂੰ ਦੁਨੀਆ ਵਿਖਾਈ ਅੱਜ, ਹਾਲੇ ਅੱਗੇ ਹੋਰ ਵੀ ਦੇਖਣੀ ਹੈ ਨਾ।
ਹੂੰ ਤੇ ਕਿੱਥੇ ਕਿੱਥੇ ਜਾਏ ਹੁਣ ਤੁਸੀਂ ਹੁਣ ਤੱਕ?
ਅਤੇ ਮੈਂ ਪਹਿਲਾਂ ਸਾਡਾ ਹੈਗਾ ਸੀ ਵੋਇਸ ਆਫ ਪੰਜਾਬ ਹੈ ਨਾ, ਅਤੇ ਫਿਰ ਉਸ ਤੋਂ ਬਾਅਦ ਲਵਲੀ ਜੀ ਦਾ ਸਟੂਡੀਓ, ਅਤੇ ਉਸ ਤੋਂ ਬਾਅਦ ਸਾਰੇਗਾਮਾ ਹੋਇਆ।
ਹੂੰ ਹੂੰ ਹਾਂ, ਉੱਥੇ ਦੀ ਇੱਕ ਬੜੀ ਵੀਡੀਓ ਮਤਲਬ ਤੁਹਾਡੀ ਵਾਇਰਲ ਹੋਈ ਸੀਗੀ, ਉੱਥੇ ਦਾ ਕਿੱਸਾ ਵੀ ਜ਼ਰੂਰ ਸਾਂਝਾ ਕਰੋ।
ਉੱਥੇ ਜਿੱਦਾਂ ਭਜਨ ਗਾਇਆ ਸੀ, ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ।
ਹੂੰ
ਅਤੇ ਮੈਂ ਇੱਕ ਹੋਰ ਵੀ ਗੱਲ ਦੱਸਣਾ ਚਾਹੂੰਗਾ, ਜਿੰਨੀ ਵੀ ਮਤਲਬ ਉੱਥੇ ਦੁਨੀਆ ਸੀ ਜਿਹੜੇ ਸਾਡੇ ਨਾਲ ਸੀ ਹੈ ਨਾ, ਅਤੇ ਬਾਕੀ ਜਿਹੜੇ ਬੱਚੇ ਸੀ, ਅਤੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਇਹੀ ਦੁਆ ਮੇਰੀ ਮਾਤਾ ਰਾਣੀ ਨੂੰ, ਜਿੰਨੇ ਵੀ ਬੱਚੇ ਮਤਲਬ ਪਾਸ ਹੋਏ ਨੇ ਹੈ ਨਾ ਉੱਥੇ ਸਾਰੇਗਾਮਾ, ਅਤੇ ਮੈਂ ਚਾਹੁੰਦਾ ਕਿ ਮਾਤਾ ਰਾਣੀ ਵੀ ਉਹਨਾਂ ਨੂੰ ਮਤਲਬ ਵੱਧ ਤੋਂ ਵੱਧ ਅੱਗੇ ਵਧਾਉਣ ਹੈ ਨਾ, ਅਤੇ ਮਾਤਾ ਰਾਣੀ ਵੀ ਉਹਨਾਂ ਨੂੰ ਜਦੋਂ ਉਹ ਵੱਡੇ ਹੋਣ, ਮਾਤਾ ਰਾਣੀ ਉਹਨਾਂ ਨੂੰ ਵੱਡੀ ਤੋਂ ਵੱਡੀ ਦੁਨੀਆ ਦਿਖਾਵੇ।
ਹੂੰ ਹੂੰ ਹੂੰ
ਅਤੇ ਮਾਤਾ ਰਾਣੀ ਜਿੰਨੇ ਵੀ ਮੇਰੇ ਉੱਥੇ ਯਾਰ ਦੋਸਤ ਸੀ ਮੇਰੇ, ਇਹ ਸਾਰੇ ਉੱਥੇ ਰਹਿੰਦੇ ਸੀ ਬੰਬੇ, ਅਤੇ ਮੈਂ ਚਾਹੁੰਦਾ ਕਿ ਮਾਤਾ ਰਾਣੀ ਉਹਨਾਂ ਦੇ ਇੱਦਾਂ ਹੀ ਸਿਰ 'ਤੇ ਹੱਥ ਰੱਖੇ ਅਤੇ ਉਹਨਾਂ ਦਾ ਵੀ ਕਾਰੋਬਾਰ ਚਲਾਵੇ, ਬਸ ਇਹੀ ਦੁਆ ਆ।
ਜੀ। ਤੇ ਇੱਕ ਛੋਟੇ ਜਿਹੇ ਘਰ ਤੋਂ ਹਰਸ਼ ਤੁਸੀਂ ਬੰਬੇ ਤੱਕ ਗਏ ਹੈ ਨਾ, ਉਸ ਸਫ਼ਰ ਬਾਰੇ ਵੀ ਦੱਸੋ ਕਿ ਉਹ ਸਫ਼ਰ ਕਿੱਦਾਂ ਦਾ ਰਿਹਾ?
ਜਿੱਦਾਂ ਕਿ ਮੈਂ ਘਰ ਤੋਂ ਬੰਬੇ ਗਿਆ ਸੀ ਅਤੇ ਬੰਬੇ ਗਿਆ, ਉੱਥੇ ਬਹੁਤ ਹੀ ਅੱਛਾ ਸਫ਼ਰ ਰਿਹਾ ਹੈ ਨਾ, ਅਤੇ ਆਉਣ ਜਾਣ ਦਾ ਬਹੁਤ ਵਧੀਆ ਰਿਹਾ ਉੱਥੇ, ਅਤੇ ਜਿੱਦਾਂ ਗਾਣ ਗੂਣ ਦਾ ਵੀ ਬਹੁਤ ਵਧੀਆ ਰਿਹਾ ਸਾਡਾ।
ਉੱਥੇ ਸਿਲੈਕਸ਼ਨ ਕਿਵੇਂ ਹੋਈ ਔਰ ਮਤਲਬ ਜੱਜਿਸ ਦਾ ਕੀ ਕਹਿਣਾ ਸੀਗਾ?
ਜੱਜਿਸ ਦਾ ਵੀ ਇਹੀ ਕਹਿਣਾ ਸੀਗਾ ਸੀ, ਜਿੱਦਾਂ ਸਾਡੇ ਸ਼ੰਕਰ ਮਹਾਦੇਵ ਗੁਰੂ ਜੀ, ਨੀਤੀ ਮੋਹਨ ਜੀ, ਦੀਦੀ ਜੀ ਅਤੇ ਅਨੂ ਮਲਿਕ ਗੁਰੂ ਜੀ, ਅਤੇ ਉਹਨਾਂ ਨੇ ਵੀ ਬਸ ਆਪਣੇ ਦਿਲੋਂ ਇਹੀ ਕਿਹਾ, ਬਹੁਤ ਹੀ ਅੱਛਾ ਗਾਉਂਦੇ। ਅਤੇ ਸਾਡੇ ਜਿੰਨੀ ਵੀ ਉੱਥੇ ਦੁਨੀਆ ਸੀ, ਸਾਰਿਆਂ ਨੇ ਬਹੁਤ ਹੀ ਮੈਨੂੰ ਸਾਰਾ ਪਿਆਰ ਦਿੱਤਾ ਔਰ ਜੱਜਿਸ ਨੇ ਵੀ ਬਹੁਤ ਹੀ ਸਾਰਾ ਪਿਆਰ ਦਿੱਤਾ ਜੀ।
ਜੀ, ਤੇ ਜਿਹੜੀ ਉੱਥੇ ਤੁਸੀਂ ਭੇਟ ਸੁਣਾਈ ਸੀ, ਸਾਨੂੰ ਵੀ ਸੁਣਾ ਦਿਓ, ਸਾਡੀ ਆਡੀਅੰਸ ਨੂੰ ਵੀ।
ਚੁੰਨੀ ਤੇਰੀ ਅੰਮੀਏ ਪਰਦੇ ਕੱਜ ਦੀ, ਸਤਾਰਿਆਂ ਵਾਲੀ ਬੜੀ ਸੋਹਣੀ ਲੱਗਦੀ ਐ। ਹਾਂ, ਚੁੰਨੀ ਵਿੱਚ ਦੱਸ ਕੀ ਕਮਾਲ ਦੱਸ ਚੁੰਨੀ ਏ, ਹਾਏ ਮਈਆ ਮੇਰੀ, ਬੱਚਿਆਂ ਨੂੰ ਚੁੰਨੀ ਵਿੱਚੋਂ ਜੱਚਦੀ ਏ। ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ, ਮੈਂ ਆਇਆ ਮੈਂ ਆਇਆ ਜੋਤਾ ਵਾਲੀਏ। ਹੋ ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ, ਮੈਂ ਆਇਆ ਮੈਂ ਆਇਆ ਜੋਤਾ ਵਾਲੀਏ। ਹੋ ਜੋਤਾ ਵਾਲੀਏ, ਜੈ ਮਾਂ ਪਹਾੜਾਂ ਵਾਲੀਏ, ਜੈ ਮਾਂ ਮਹਿਰਾ ਵਾਲੀਏ। ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ, ਮੈਂ ਆਇਆ ਮੈਂ ਆਇਆ ਜੋਤਾ ਵਾਲੀਏ।
ਕਿਆ ਬਾਤ ਹੈ! ਇੰਨਾ ਛੋਟਾ ਜਿਹਾ ਬੱਚਾ, ਛੋਟੀ ਜਿਹੀ ਉਮਰ ਹੈ ਨਾ, ਤੇ ਇੰਨਾ ਜ਼ਿਆਦਾ ਟੈਲੈਂਟ ਖੁਦ ਕੋਲੇ ਸੰਭਾਲਿਆ ਹੋਇਆ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਇਸ ਟਾਈਮ ਮੈਡਮਾਂ ਨੇ ਰੱਖਿਆ ਜੀ ਚੌਥੀ 'ਚ।
ਚੌਥੀ 'ਚ ਮੈਡਮਾਂ ਨੇ ਰੱਖਿਆ, ਪੇਪਰ ਨਹੀਂ ਦਿੱਤੇ ਸੀ?
ਹਾਂਜੀ। ਪੇਪਰ ਇਸ ਟਾਈਮ ਤਾਂ ਕੱਚੇ ਆਏ ਸੀ ਅਤੇ ਹੁਣ ਅਗਲੇ ਮਹੀਨੇ ਪੱਕੇ ਆਣੇ ਆ, ਅਤੇ ਹੁਣ ਦੇਖੋ ਜੀ ਕੀ ਚੱਲਦਾ ਹੁਣ ਬਾਕੀ।
ਅੱਛਾ। ਨਹੀਂ, ਮੈਡਮਾਂ ਨੇ ਚੌਥੀ 'ਚ ਕਦੋਂ ਰੱਖਿਆ?
ਮੈਂ ਜਿੱਦਾਂ ਕਿ ਮੈਂ ਬੰਬੇ ਗਿਆ ਨਾ, ਅਤੇ ਮੇਰੀ 2 ਸਾਲ ਉੱਦਾਂ ਹੀ ਪੜ੍ਹਾਈ ਦੇ ਮਤਲਬ ਮਰ ਗਏ ਹੈ ਨਾ, ਅਤੇ ਫਿਰ ਮੈਂ ਜਦੋਂ ਜਲੰਧਰ ਆਇਆ, ਫਿਰ ਮੇਰੀ ਫਿਰ DSND school ਸਾਡਾ ਹੈਗਾ ਆ ਦੇਵੀ ਸਾਈ ਸਨਾਤਨ ਧਰਮ, ਅਤੇ ਇਸ ਤੋਂ ਬਾਅਦ ਫਿਰ ਮੇਰੀ ਐਡਮਿਸ਼ਨ ਕਰਾਈ ਹੈ ਨਾ।
ਅੱਛਾ। ਹਾਂ। ਹਾਂ।
ਪਹਿਲਾਂ ਅਸੀਂ ਪੜ੍ਹਦੇ ਸੀ ਬੋਟ ਵਾਲੇ ਸਕੂਲ, ਅਤੇ ਸਾਡੇ ਜਿਹੜੇ ਟੀਚਰ ਸੀ ਰਾਣੀ ਮੈਮ, ਰਾਣੀ ਮੈਮ, ਅਤੇ ਅੱਜ ਮੈਂ ਉਹਨਾਂ ਕੋਲ ਟਿਊਸ਼ਨ ਵੀ ਜਾਂਦਾ, ਉਹਨਾਂ ਕੋਲ ਪੜ੍ਹਦਾ ਵੀ ਹਾਂ ਰਾਣੀ ਮੈਮ ਕੋਲ।
ਅੱਛਾ। ਹਾਂ।
ਪਹਿਲੇ ਗੁਰੂ ਮੇਰੇ ਉਹੀ ਨੇ ਪੜ੍ਹਾਉਣ 'ਚ, ਅਤੇ ਮੈਂ ਰਾਣੀ ਮੈਮ ਦਾ ਵੀ ਬਹੁਤ ਬਹੁਤ ਹੀ ਧੰਨਵਾਦ ਕਰਦਾ ਕਿ ਅੱਜ ਮੈਨੂੰ ਉਹ ਪੜ੍ਹਾ ਰਹੇ ਨੇ ਟਿਊਸ਼ਨ 'ਤੇ ਵੀ। ਅਤੇ ਉਦੋਂ ਮੈਂ ਨਾ ਐਡਾ ਕੁ ਹੁੰਦਾ ਸੀ ਹੈ ਨਾ ਉਦੋਂ, <laughs> ਹੁਣ ਤਾਂ ਵੱਡਾ।
ਤੇ ਹੁਣ ਵੀ ਤਾਂ ਇੰਨੇ ਕੁ ਹੀ ਆ।
ਅਤੇ ਪਹਿਲਾਂ ਮੈਂ ਜਦੋਂ ਫਿਰ ਸਕੂਲ ਗਿਆ, ਅਤੇ ਫਿਰ ਮੰਮੀ ਉਹਨਾਂ ਨੇ ਮੇਰੀ ਐਡਮਿਸ਼ਨ ਕਰਾਈ ਹੈ ਨਾ, ਅਤੇ ਉਦੋਂ ਪਹਿਲਾਂ ਰੱਖਿਆ ਸੀ ਤੀਜੀ 'ਚ।
ਅੱਛਾ।
ਤੀਜੀ ਤੋਂ ਬਾਅਦ ਜਦੋਂ ਪੇਪਰ ਆਏ, ਫਿਰ ਚੌਥੀ 'ਚ ਰੱਖ ਲਿਆ ਉਹਨਾਂ ਨੇ।
ਅੱਛਾ।
ਹੁਣ ਜਦੋਂ ਮੈਂ ਪੰਜਵੀਂ 'ਚ ਹੋਈ,
ਪਾਸ ਪੂਸ ਹੋਏ ਸੀ? ਹੈਂ?
ਜਦੋਂ ਹੁਣ ਪੰਜਵੀਂ 'ਚ ਹੋਣਾ ਵਾ ਅਤੇ ਫਿਰ ਅਸੀਂ ਵੱਡੇ ਸਕੂਲ ਜਿੱਦਾਂ ਪੈ ਜਾਣਾ, ਹੈ ਨਾ।
ਹਾਂ। ਅੱਛਾ, ਠੀਕ ਹੈ। ਤੇ ਪੜ੍ਹਾਈ ਵਿੱਚ ਕਿੱਦਾਂ ਦੇ ਆ?
ਪੜ੍ਹਾਈ ਵਿੱਚ ਹੈਗੇ ਆ ਜੀ ਬਹੁਤ ਵਧੀਆ ਜੀ, ਅਤੇ ਪੜ੍ਹਾਈ ਵੀ ਨਾਲ ਨਾਲ ਬਹੁਤ ਅੱਛੀ ਚੱਲ ਰਹੀ ਹੈ ਨਾ।
ਹੂੰ।
ਅਤੇ ਬਾਕੀ ਜਿੰਨੇ ਵੀ <laughs> ਨੰਬਰ ਆ ਜਾਂਦੇ ਆ ਜੀ, ਮੇਰੇ ਹਿਸਾਬ ਨਾਲ 10-15 ਆ ਜਾਂਦੇ ਆ ਜੀ।
ਨੰਬਰ ਕਿੰਨੇ ਕੁ ਆਉਂਦੇ? ਪਾਸ ਹੋਣ ਜੋਗੇ? 100 ਚੋਂ?
ਹਾਂਜੀ, 10-15 ਕੇ ਆ ਹੀ ਜਾਂਦੇ ਆ ਨਾ।
100 ਚੋਂ 10-15?
ਅਤੇ ਸਾਡੇ ਜਿੰਨੇ ਵੀ ਸਕੂਲ ਟੀਚਰ ਨੇ, ਅਤੇ ਅੱਜ ਉਹ ਵੀ ਬਹੁਤ ਹੀ ਅੱਛਾ ਪੜ੍ਹਾ ਰਹੇ ਨੇ, ਹੈ ਨਾ।
ਹੂੰ। ਨਹੀਂ, 100 ਚੋਂ 10-15।
10-15 ਇੰਨੇ ਤੁਹਾਨੂੰ ਪਤਾ ਆ ਜਾਂਦੇ ਆ। ਬਾਕੀ ਸਾਡੇ ਜਿਹੜੇ ਯਾਰ ਦੋਸਤ ਨੇ ਸਕੂਲੇ, ਅਤੇ ਅਸੀਂ ਬਹੁਤ ਹੀ ਅੱਛਾ ਉਹਨਾਂ ਨਾਲ ਰਹੀਦਾ, ਹੈ ਨਾ। ਅਤੇ ਫਿਰ ਜਿਹੜੇ ਸਾਡੇ ਸਕੂਲ ਦੇ ਟੀਚਰਸ ਨੇ, ਅਤੇ ਉਹ ਵੀ ਬਹੁਤ ਹੀ ਅੱਛਾ ਪੜ੍ਹਾਉਂਦੇ, ਹੈ ਨਾ। ਅਤੇ ਉਹਨਾਂ ਦਾ ਟੀਚਰਾਂ ਦਾ ਮੈਂ ਆਪਣੇ ਦਿਲੋਂ ਧੰਨਵਾਦ ਕਰਦਾ ਕਿ ਉਹ ਵੀ ਅੱਜ ਬਹੁਤ ਹੀ ਅੱਛਾ ਪੜ੍ਹਾ ਰਹੇ ਨੇ, ਅਤੇ ਮੇਰੇ ਲਈ ਇੰਨਾ ਕੁ ਬਹੁਤ ਹੈ ਜੀ।
ਨਹੀਂ, ਅੱਛਾ, 100 ਚ 10-15 ਨੰਬਰ ਆਉਂਦੇ ਆ ਤੇ ਟੀਚਰਸ ਵਧੀਆ ਪੜ੍ਹਾਉਂਦੇ ਆ?
ਹਾਂਜੀ, ਕਈ ਵੇਲੇ ਸੋ ਵੀ ਆ ਜਾਂਦੇ ਆ।
ਟੀਚਰਸ ਸੋ ਜਾਂਦੇ?
ਕਈ ਵਾਰੀ ਸੋ ਵੀ, ਪਤਾ ਕਿਉਂ ਆ, ਜਿੱਦਾਂ ਸਾਡਾ ਜਾਗਰਣ ਹੁੰਦੇ ਆ ਨਾ ਸਾਡੇ, ਮਤਲਬ ਲਗਾਤਾਰ ਸ਼ੋਅ ਹੁੰਦੇ, ਹੈ ਨਾ।
ਅੱਛਾ, ਜਿਹੜੇ ਘਰ ਦੇ ਪਹਿਲਾਂ ਹਾਲਾਤ ਸੀਗੇ ਨਾ, ਹੁਣ ਉਹ ਸੁਧਰ ਗਏ ਨੇ?
ਹਾਂਜੀ, ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ, ਹੁਣ ਕਈਆਂ ਨੂੰ ਵੀ ਪਤਾ ਸੀ ਘਰ ਦੀ ਕੰਡੀਸ਼ਨ, ਹੈ ਨਾ।
ਹੂੰ।
ਅਤੇ ਪਹਿਲਾਂ ਜਿਹੜਾ ਮੇਰਾ ਬ੍ਰਦਰ, ਜਿਹੜਾ ਰਾਜਨ ਭਾਜੀ ਸਾਡੇ, ਮੇਰਾ ਵੱਡਾ ਬ੍ਰਦਰ ਹੈ।
ਹੂੰ। ਜੀ।
ਅਤੇ ਹੁਣ ਸਮਝ ਲਓ ਮੈਂ ਇੱਕ ਆਪਣੇ ਦਿਲ ਦੀ ਗੱਲ ਦੱਸਦਾ, ਜੇ ਮੈਂ ਸਾਰੀ ਦੁਨੀਆ ਨੂੰ ਦੱਸਣਾ ਚਾਹਾਂਗਾ, ਜੇ ਇਸ ਟਾਈਮ ਮੇਰੇ ਡੈਡੀ ਨਹੀਂ ਨਾ ਹੈਗੇ, ਮੇਰੀ ਡੈਡੀ ਦੀ ਜਗ੍ਹਾ ਮੇਰਾ ਰਾਜਨ ਭਰਾ ਮੇਰਾ ਡੈਡੀ ਹੈ, ਠੀਕ ਹੈ।
ਹੂੰ।
ਮੈਂ ਉਹਨੂੰ ਆਪਣਾ ਪਿਓ ਮੰਨਦਾ, ਹੈ ਨਾ, ਆਪਣੇ ਵੱਡੇ ਭਰਾ ਨੂੰ।
ਹੂੰ।
ਅਤੇ ਮੈਂ ਇੱਕ ਆਪਣੇ ਭਰਾ ਦੀ ਸਿਫਤ ਦੱਸਦਾ। ਅਤੇ ਦੇਖੋ ਜੀ, ਹੁਣ ਅੱਜ ਕੱਲ੍ਹ ਦੇ ਤਾਂ ਕਈ ਕਹਿੰਦੇ ਆ ਨਾ, ਛੱਡ ਪਰੇ ਮੈਂ ਕਿਉਂ ਜਾਵਾਂ। ਮੇਰਾ ਜਿਹੜਾ ਬ੍ਰਦਰ ਹੈ, ਰੀਅਲ ਬ੍ਰਦਰ ਜਿਹੜਾ ਸਕਾ, ਉਹ ਮੇਰੇ ਪਿੱਛੇ ਕੋਰਸ ਵੀ ਲਾਉਂਦਾ ਹੈ ਨਾ। ਅਤੇ ਦੇਖੋ ਗਾਉਂਦਾ ਵੀ ਹੈ, ਅਤੇ ਮੈਨੂੰ ਵੀ ਵੇਖ ਲਓ ਕਿੰਨਾ ਫੀਲ ਹੁੰਦਾ ਨਾ ਵੀ ਮੇਰਾ ਬ੍ਰਦਰ ਮੇਰੇ ਪਿੱਛੇ ਗਾ ਰਿਹਾ। ਹਰ ਇੱਕ ਨੂੰ ਤਾਂ ਫੀਲ ਹੁੰਦਾ ਹੀ ਹੈ, ਹੈ ਨਾ, ਵੀ ਦੇਖੋ ਮੇਰਾ ਵੱਡਾ ਭਰਾ ਹੋ ਕੇ ਮੇਰੇ ਪਿੱਛੇ ਗਾ ਰਿਹਾ। ਅਤੇ ਜਿੱਦਾਂ ਕਿ ਉਹ ਮੈਨੂੰ ਹੌਸਲਾ ਨਹੀਂ ਹਾਰਨ ਦਿੰਦਾ ਮੇਰਾ ਵੱਡਾ ਭਰਾ, ਬਸ ਮੈਨੂੰ ਇਹੀ ਕਹਿੰਦਾ, ਬਸ ਤੂੰ ਚੱਕ ਕੇ ਰੱਖ ਕੰਮ ਆਪਾਂ ਬਸ।
ਅੱਛਾ।
ਬਾਕੀ ਮਹਾਂਮਾਈ ਬੈਠੀ ਹੈ ਜੀ, ਇਹ ਮਹਾਂਮਾਈ ਦੇ ਬਾਕੀ ਸਿਰ 'ਤੇ ਹੈ, ਹੈ ਨਾ, ਕਿੱਦਾਂ ਮੈਨੂੰ ਅੱਗੇ ਤੱਕ ਪਹੁੰਚਾਉਣਾ, ਅਤੇ ਬਾਕੀ ਬਸ ਮਹਾਰਾਣੀ ਦੀ ਕਿਰਪਾ ਨਾਲ।
ਹੂੰ। ਅੱਛਾ, ਕਲਾਸ 'ਚ ਤੁਸੀਂ ਸੋ ਵੀ ਜਾਂਦੇ ਆ ਹਨਾ, ਤੇ ਗਾਣੇ ਵੀ ਸੁਣਾਉਂਦੇ ਹੁੰਦੇ ਫਿਰ?
ਹਾਂਜੀ, ਜਿੱਦਾਂ 2:30 ਕੁ ਵੱਜਦੇ ਆ ਅਤੇ ਨਹੀਂ ਨਹੀਂ, 3 ਵਜੇ ਹੁੰਦੀ ਹੈ ਹੁਣ, ਪਹਿਲਾਂ 1 ਵਜੇ ਹੁੰਦੀ ਸੀ ਅਤੇ ਹੁਣ 2 ਵਜੇ, 3 ਵਜੇ ਹੁੰਦੀ ਹੈ, ਪਹਿਲਾਂ 2 ਵਜੇ ਹੁੰਦੀ ਸੀ।
ਅੱਛਾ, 2:30 ਵਜੇ ਤਾਂ ਛੁੱਟੀ ਹੋ ਜਾਂਦੀ। ਹਾਂ। ਅੱਛਾ।
ਅਤੇ ਆਪਾਂ ਇੱਕ ਵਾਰੀ ਆਪਾਂ ਸਾਰੇ ਬੈਠੇ ਹੁੰਦੇ ਬੈਂਚ 'ਤੇ, ਅਤੇ ਨਾਤੀ ਰਾਜਨ ਆਪਾਂ ਸਾਰੇ ਬੈਠੇ ਹੁੰਦੇ, ਅੱਛ ਵੀ ਕਿਸ਼ਨ ਵੀ ਬੈਠਾ ਹੁੰਦਾ, ਕਿਸ਼ਨ ਦਾਦਾ।
ਹੂੰ। ਹੂੰ।
ਅਤੇ 2:30 ਵਜੇ ਜਦੋਂ ਹੁੰਦੇ ਨਾ, 2:30 ਵਜਦੇ ਆ, ਫਿਰ ਮੈਡਮ ਆਪ ਹੀ ਬੁਲਾਉਂਦੀ ਹੈ, ਚੱਲ ਹਰਸ਼ ਆ ਜਾ ਆਪਣੀ ਪੋਜੀਸ਼ਨ 'ਤੇ। ਕਲਾਸ ਦੇ ਅੰਦਰ ਹੀ ਮਤਲਬ ਆਪਣਾ ਕਰੀਦਾ ਮਜ਼ਾਕ ਮਜ਼ੂਕ ਅਤੇ ਫਿਰ ਗਾਣੇ ਗਾਈ, ਹਾਂ, ਦੋ ਕੁ ਗਾਣੇ ਗਾਈਦੇ ਆ ਅਤੇ ਫਿਰ ਉਸ ਤੋਂ ਬਾਅਦ ਜਦੋਂ ਤਿੰਨ
ਕਿਹੜਾ ਮਜ਼ਾਕ? ਕਿਹੜਾ ਗਾਣਾ ਸੁਣਾਉਂਦੇ, ਸਾਨੂੰ ਵੀ ਸੁਣਾ ਦਿਓ।
ਮੈਂ ਤੁਹਾਨੂੰ ਸੁਣਾਉਣਾ। ਤੂੰ ਚਾਹੁੰਦੀ ਏ ਮੈਂ ਮਰ ਜਾਵਾਂ, ਕਿਉਂ ਚਾਹੁੰਦੀ ਏ ਇੰਜ ਕਰ ਜਾਵਾਂ, ਮੇਰੀ ਜ਼ਿੰਦਗੀ ਦੇ ਵਿੱਚ ਆ ਕੇ ਤੂੰ, ਮੇਰੀ ਜ਼ਿੰਦਗੀ ਦੇ ਵਿੱਚ ਆ ਕੇ ਤੂੰ, ਹੁਣ ਸੁਪਨੇ ਝੋਲੀ ਪਾ ਕੇ ਤੂੰ, ਹੁਣ ਸੁਪਨੇ ਝੋਲੀ ਪਾ ਕੇ ਤੂੰ, ਬੇਦਰਦੇ ਸਾਡੇ ਬੁੱਲ੍ਹਾਂ ਦੀ ਮੁਸਕਾਨ ਲੈਣ ਤੱਕ ਆ ਗਈ ਏ। ਗੱਲ ਦਿਲ ਹੀ ਲੈਣ ਦੀ ਹੋਈ ਸੀ, ਤੂੰ ਜਾਨ ਲੈਣ ਤੱਕ ਆ ਗਈ ਏ। ਗੱਲ ਦਿਲ ਦੀ ਲੈਣ ਦੀ ਹੋਈ ਸੀ, ਤੂੰ ਜਾਨ ਲੈਣ ਤੱਕ ਆ ਗਈ ਏ, ਆ ਗਈ ਏ, ਆ ਗਈ ਏ।
ਕਿਆ ਬਾਤ ਹੈ, ਬਹੁਤ ਬਹੁਤ ਸ਼ੁਕਰੀਆ ਹਰਸ਼।
Thank you ਜੀ, ਅਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ। Thank you ਜੀ। ਸੋ Harsh Sakinder ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾਈ ਗਈ। ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਲਾਈਕ, Subscribe ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।